ਸੰਦਲ ਚੈਨਲ ਤੇ ਸਵਾਗਤ ਹੈ ਆਪ ਜੀ ਦੀ ਜੀ ਤਾਜ਼ਾ ਖਬਰ। ਕੈਨੇਡਾ 'ਚ ਦੋ ਪੰਜਾਬੀ ਪਰਿਵਾਰ ਨਾਲ ਹੋ ਗਈ ਜੱਗੋ ਤੇਰਵੀਂ। ਕੈਨੇਡਾ ਦੇ ਹਸਪਤਾਲ ਵਿੱਚ ਇਲਾਜ ਨਾ ਮਿਲਣ ਕਰਕੇ ਭਾਰ ਭਾਰਤੀ ਦੀ ਮੌਤ ਮਗਰੋਂ ਇੱਕ ਹੋਰ ਹੈਰਾਨਕੁਨ ਘਟਨਾ ਸਾਹਮਣੇ ਆਈ, ਜਿਸ ਦੌਰਾਨ ਪੰਜਾਬੀ ਪਰਿਵਾਰ ਨੂੰ ਆਪਣੇ ਮਰੀਜ਼ ਦੀ ਬਜਾਏ ਕੋਈ ਓਪਰਾ ਬੰਦਾ ਹੀ ਸੌਂਪ ਦਿੱਤਾ ਗਿਆ। ਜੀ ਹਾਂ, ਬੀ ਸੀ ਦੇ ਸਰੀ ਸ਼ਹਿਰ ਨਾਲ ਸੰਬੰਧਿਤ ਸੰਨੀ ਹੁੰਦਲ ਨੇ ਆਪਣ ਦੱਸਿਆ ਕਿ ਉਹ ਆਪਣੇ ਬਜ਼ੁਰਗ ਪਿਤਾ ਨੂੰ ਸਰੀ ਮੈਮੋਰੀਅਲ ਹਸਪਤਾਲ 'ਚੋਂ ਛੁੱਟੀ ਮਿਲਣ ਮਗਰੋਂ ਪੇਸ਼ੈਂਟ ਟਰਾਂਸਫਰ ਸਰਵਿਸ ਦੀ ਉਡੀਕ ਕਰ ਰਹੇ ਸਨ ਤੇ ਉੱਥੇ ਇਸੇ ਦੌਰਾਨ ਉਹਨਾਂ ਦੀ ਪਤਨੀ ਦਾ ਫੋਨ ਆਇਆ। ਪਤਨੀ ਨੇ ਸਨੀ ਹੁੰਦਲ ਨੂੰ ਦੱਸਿਆ ਕਿ ਘਰ ਦੇ ਬਾਹਰ ਇੱਕ ਐਂਬੂਲੈਂਸ ਪੁੱਜੀ ਹੈ ਤੇ ਮੁੱਢਲੇ ਤੌਰ ਤੇ ਇਹੋ ਹੀ ਮਹਿਸੂਸ ਹੋਇਆ ਰਿਹਾ ਕਿ ਸਹੁਰਾ ਸਾਹਿਬ ਹੋਣਗੇ, ਪਰ ਜਦੋਂ ਨੇੜੇ ਆ ਕੇ ਦੇਖਿਆ ਕਿ ਐਂਬੂਲੈਂਸ ਵਾਲੇ ਕਿਸੇ ਹੋਰ ਨੂੰ ਉਤਾਰ ਰਹੇ ਸਨ। ਰਾਣੂ ਹੁੰਦਲ ਨੇ ਅਟੈਂਡੈਂਟਸ ਨੂੰ ਦੱਸਿਆ ਕਿ ਉਹਨਾਂ ਦੇ ਸਹੁਰਾ ਸਾਹਿਬ ਨਹੀਂ ਇਹ ਅਤੇ ਇਹ ਕਿਸੇ ਅਣਜਾਣ ਬਜ਼ੁਰਗ ਨੂੰ ਸਰਦ ਰੁੱਤ ਵਿੱਚ ਉਹਨਾਂ ਦੇ ਘਰ ਲਿਆਂਦਾ ਗਿਆ ਹੈ। ਗਲੋਬਲ ਨਿਊਜ਼ ਨਾਲ ਗੱਲਬਾਤ ਕਰਦਿਆਂ ਹੋਏ ਸਨੀ ਹੁੰਦਲ ਨੇ ਕਿਹਾ ਕਿ ਇਸ ਤੋਂ ਸ਼ਰਮਨਾਕ ਹੋਰ ਕੁਝ ਨਹੀਂ ਹੋ ਸਕਦਾ। ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਹਸਪਤਾਲ ਵਾਲੇ ਕੱਪੜਿਆਂ ਵਿੱਚ ਇੱਕ ਬਜ਼ੁਰਗ ਬੰਦਾ ਸਾਡੇ ਘਰ ਦੇ ਬਾਹਰ ਪੁੱਜਾ ਜਾਂਦਾ ਤੇ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਕੌਣ ਹੈ। ਦੂਜੇ ਪਾਸੇ ਸਨੀ ਹੁੰਦਲ ਦੀ ਪਤਨੀ ਨੇ ਅਟੈਂਡੈਂਟਸ ਦੀ ਨੂੰ ਮਰੀਜ਼ ਦਾ ਬਰੈਸਲੇਟ ਚੈੱਕ ਕਰਨ ਵਾਸਤੇ ਆਖਿਆ ਤਾਂ ਜਦੋਂ ਗੌਰ ਨਾਲ ਦੇਖਿਆ ਗਿਆ ਕਿ ਘਰ ਦੇ ਬਾਹਰ ਮੌਜੂਦ ਮਰੀਜ਼ ਤਾਂ ਮਰੀਜ਼ ਦਾ ਗੋਤ ਵੀ ਹੁੰਦਲ ਸੀ, ਪਰ ਉੱਧਰ ਫਰੇਜ਼ਰ ਹੈਲਥ ਨੂੰ ਗੈਰ ਐਮਰਜੈਂਸੀ ਵਾਲੇ ਮਰੀਜ਼ ਤਬਦੀਲ ਕਰਨ ਦੀ ਸੰਭਾਵਨਾ ਨੂੰ ਰਾਹੀ ਰਹੀ ਕੰਪਨੀ ਹੌਸਪੀਟਲ ਟਰਾਂਸਫਰਜ਼ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ ਕਿ ਬਾਈ ਦਸੰਬਰ ਨੂੰ ਇੱਕੋ ਜਿਹੇ ਨਾਮ ਵਾਲੇ ਦੋ ਮਰੀਜ਼ ਨੂੰ ਘਰ ਪਹੁੰਚਾਉਣ ਦੀ ਗੁੰਜਾਇਸ਼ ਮਿਲੀ ਤੇ ਹੌਸਪੀਟਲ ਟਰਾਂਸਫਰ ਦੇ ਮੁੱਖ ਕਾਰਜਕਾਰੀ ਅਫਸਰ ਕੌ ਕੋਲਿਨ ਡੇਵਿਸ ਨੇ ਦੱਸਿਆ ਕਿ ਹਸਪਤਾਲ ਵਿੱਚ ਮਰੀਜ਼ ਦਾ ਰਵਾਨਾ ਕੀਤੇ ਜਾਣ ਤੋਂ ਪਹਿਲਾਂ ਉਸ ਦਾ ਨਾਂ ਤੇ ਗੋਤ ਦਸਤਾਵੇਜ਼ ਤੇ ਮੇਲ ਖਾ ਰਹੇ ਸਨ, ਪਰ ਮਰੀਜ਼ ਦੇ ਪਰਸਨਲ ਹੈਲਥ ਨੰਬਰ ਦੀ ਤਸਦੀਕ ਤਸਦੀਕ ਨਹੀਂ ਕੀਤੀ ਗਈ ਸੀ। ਕੰਪਨੀ ਨੇ ਮੰਨਿਆ ਕਿ ਸਨੀ ਹੁੰਦਲ ਦੇ ਘਰ ਮਰੀਜ਼ ਪੁੱਜਣ ਦੌਰਾਨ ਹੀ ਕੁਤਾਹੀ ਬਾਰੇ ਅਹਿਸਾਸ ਹੋ ਗਿਆ ਸੀ ਤੇ ਅਟੈਂਡੈਂਟਸ ਨੇ ਮੁੜ ਹਸਪਤਾਲ ਵਿੱਚ ਸੰਪਰਕ ਕਰਦਿਆਂ ਹੋਇਆਂ ਅਸਲ ਪ ਅਸਲ ਪਤਾ ਹਾਸਲ ਕਰਕੇ ਮਰੀਜ਼ ਨੂੰ ਉਸ ਦੇ ਘਰ ਪਹੁੰਚਾ ਦਿੱਤਾ। ਹੌਸਪੀਟਲ ਟਰਾਂਸਫਰ ਟਰਾਂਸਫਰ ਦਾ ਕਹਿਣਾ ਹੈ ਕਿ ਘਟਨਾ ਦੀ ਸਮੀਖਿਆ ਕੀਤੀ ਗਈ ਹੈ ਕਿ ਮਰੀਜ਼ ਦੀ ਪਛਾਣ ਨਾਲ ਸੰਬੰਧਿਤ ਮੁਕੰਮਲ ਵੇਰਵਿਆਂ ਦੀ ਤਸਦੀਕ ਲਾਜ਼ਮੀ ਕਰਾ ਦਿੱਤੀ ਹੈ। ਉੱਧਰ ਸਨੀ ਹੁੰਦਲ ਮੁਤਾਬਕ ਉਹ ਨਹੀਂ ਜਾਣਦੇ ਸਨ ਕਿ ਉਹਨਾਂ ਦੇ ਘਰ ਪੁੱਜੇ ਮਰੀਜ਼ ਦੇ ਪਰਿਵਾਰਕ ਮੈਂਬਰ ਇਸ ਡਰਾਮੇ ਬਾਰੇ ਜਾਣਦੇ ਹਾਂ ਜਾਂ ਨਹੀਂ, ਪਰ ਉਮੀਦ ਹੈ ਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੇ ਬਾਈ ਦਸੰਬਰ ਦੀ ਘਟਨਾ ਬਾਰੇ ਇਤਲਾਹ ਦਿੱਤੀ ਗਈ ਹੋਵੇਗੀ। ਕੁੱਲ ਮਿਲਾ ਕੇ ਸਾਰੇ ਘਟਨਾਕ੍ਰਮ ਤੋਂ ਬਾਅਦ ਸਨੀ ਹੁੰਦਲ ਦੇ ਪਿਤਾ ਨੂੰ ਤੇਈ ਦਸੰਬਰ ਦੀ ਸਵੇਰ ਨੂੰ ਹਸਪਤਾਲ ਤੋਂ ਘਰ ਪਹੁੰਚਾਇਆ ਗਿਆ ਪਹੁੰਚਾਇਆ ਜਾ ਸਕਦਾ ਸੀ। ਪਰ ਸਨੀ ਹੁੰਦਲ ਇਹ ਵੀ ਕਿਹਾ ਕਿ ਉਹ ਹਸਪਤਾਲ ਵਿੱਚ ਸਟਾਫ ਨੂੰ ਕੋਈ ਦੋਸ਼ ਨਹੀਂ ਦੇ ਰਹੇ ਹਨ, ਪਰ ਘਟਨਾ ਦੇ ਉਹਨਾਂ ਦੇ ਪਰਿਵਾਰ ਨੇ ਝੰਜੋੜ ਕੇ ਰੱਖ ਦਿੱਤਾ। ਸਰੀ ਕੈਨੇਡਾ ਦੇ ਹਸਪਤਾਲ ਇਲਾਜ ਨਾ ਮਿਲਣ ਕਰਕੇ ਭਾਰਤੀ ਦੀ ਮੌਤ ਮਗਰੋਂ ਇੱਕ ਇੱਕ ਹੈਰਾਨਕੁੰਨ ਘਟਨਾ ਸਾਹਮਣੇ ਆਈ ਸੀ, ਜਿਸ ਦੇ ਦੌਰਾਨ ਪੰਜਾਬੀ ਪਰਿਵਾਰ ਨੂੰ ਆਪਣੇ ਮਰੀਜ਼ ਦੀ ਬਜਾਏ ਕੋਈ ਓਪਰਾ ਮਰੀ ਬੰਦਾ ਹੀ ਸੌਂਪ ਦਿੱਤਾ ਗਿਆ। ਤੇ ਬੀ ਸੀ ਦੇ ਸ਼ਹਿਰ ਸਰੀ ਦੇ ਨਾਲ ਸੰਬੰਧਿਤ ਸਨੀ ਹੁੰਦਲ ਨੇ ਦੱਸਿਆ ਕਿ ਉਹ ਆਪਣੇ ਬਜ਼ੁਰਗ ਪਿਤਾ ਨੂੰ ਸਰੀ ਮੈਮੋਰੀਅਲ ਹਸਪਤਾਲ 'ਚ ਛੁੱਟੀ ਮਿਲਣ ਮਗਰੋਂ ਪੇਸ਼ੈਂਟ ਟਰਾਂਸਫਰ ਸਰਵਿਸ ਦੀ ਉਡੀਕ ਕਰ ਰਹੇ ਸਨ ਤੇ ਉਸੇ ਦੌਰਾਨ ਉਹਨਾਂ ਦੀ ਪਤਨੀ ਨੇ ਫੋਨ ਆਇਆ ਕਿ ਪਤਨੀ ਨੇ ਸਨੀ ਹੁੰਦਲ ਨੂੰ ਦੱਸਿਆ ਕਿ ਘਰ ਵਿੱਚ ਬਾਹਰ ਇੱਕ ਐਂਬੂਲੈਂਸ ਪੁੱਜੀ ਹੈ। ਮੁੱਢਲੇ ਤੌਰ 'ਤੇ ਇਹ ਅਹਿਸਾਸ ਹੋਇਆ ਕਿ ਸਹੁਰਾ ਸਾਹਿਬ ਹੋਣਗੇ, ਪਰ ਜਦੋਂ ਨੇੜੇ ਜਾ ਕੇ ਦੇਖਿਆ ਤਾਂ ਐਂਬੂਲੈਂਸ ਕਿਸੇ ਹੋਰ ਨੂੰ ਉਤਾਰ ਰਹੇ ਸਨ। ਧੰਨਵਾਦ ਧੰਨਵਾਦ ਜੀ। ਖਬਰਾਂ ਨੂੰ ਜੁੜੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।